ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਹਰਪ੍ਰੀਤ ਸਿੰਘ ਦੀ ਆ। ਉਹਨਾਂ ਦੇ ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧ ਗਿਆ ਸੀ। ਬ੍ਰਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਫਿਰ ਤੋਂ ਨਾਰਮਲ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਖੁਸ਼ਪ੍ਰੀਤ ਕੌਰ ਦੀ ਆ। ਉਹਨਾਂ ਦੇ ਸਿਰ ਵਿੱਚ ਬਹੁਤ ਜ਼ਿਆਦਾ ਜੂਆਂ ਹੋ ਗਈਆਂ ਸਨ, ਉਹ ਠੀਕ ਨਹੀਂ ਸੀ ਹੋ ਪਾ ਰਹੀਆਂ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਸਾਰੀਆਂ ਹੀ ਜੂਆਂ ਗਾਇਬ ਹੋ ਗਈਆਂ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਸ਼ੈਮੀ ਦੀ ਆ। ਉਹਨਾਂ ਨੂੰ ਕਾਲਾ ਪੀਲੀਆ ਹੋ ਗਿਆ ਸੀ ਔਰ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਇਨਫੈਕਸ਼ਨ ਠੀਕ ਹੋ ਗਈ ਅਤੇ ਕਾਲਾ ਪੀਲੀਆ ਵੀ ਬਿਲਕੁਲ ਨਾਰਮਲ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸ਼ਿਵਜੋਤ ਸਿੰਘ ਦੀ ਆ। ਉਹਨਾਂ ਦੇ ਦੰਦ ਨਹੀਂ ਸਨ ਆ ਰਹੇ। ਜਦ ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਦੇ ਨਾਲ ਉਹਨਾਂ ਦਾ ਨਾਮ ਲਿਖਵਾਇਆ, ਪ੍ਰੇਅਰ ਤੋਂ ਬਾਅਦ ਉਹਨਾਂ ਦੇ ਦੰਦ ਨਿਕਲਣੇ ਸ਼ੁਰੂ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਤੀਤੁਸ 3 ਉਹਦੀ 1 ਔਰ 2 ਨੰਬਰ ਆਇਤ ਨੂੰ। ਉਹਨਾਂ ਨੂੰ ਯਾਦ ਕਰਾ ਕਿ ਹਾਕਮਾਂ ਅਤੇ ਅਧਿਕਾਰੀਆਂ ਦੇ ਅਧੀਨ ਹੋਣ ਅਤੇ ਆਗਿਆਕਾਰੀ ਬਣੇ ਰਹਿਣ ਅਤੇ ਹਰੇਕ ਭਲੇ ਕੰਮ ਲਈ ਤਿਆਰ ਰਹਿਣ, ਕਿਸੇ ਦੀ ਬਦਨਾਮੀ ਨਾ ਕਰਨ, ਝਗੜਾਲੂ ਨਹੀਂ ਸਗੋਂ ਨਰਮ ਸੁਭਾਅ ਦੇ ਹੋਣ ਅਤੇ ਸਭ ਮਨੁੱਖਾਂ ਨਾਲ ਪੂਰੀ ਨਰਮਾਈ ਨਾਲ ਵਿਵਹਾਰ ਕਰਨ। ਹਾਲੇਲੂਇਆ।
ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਕਲਾਮ ਦੇ ਵਿੱਚ ਲਿਖਿਆ ਕਿ ਖੁਦਾ ਦੇ ਲੋਕ ਨੇ ਜੋ, ਉਹਨਾਂ ਨੂੰ ਅੱਜ ਪਰਮੇਸ਼ਰ ਹੁਕਮ ਦੇ ਰਿਹਾ ਹੈਗੇ ਆ, ਔਰ ਉਹ ਹੁਕਮ ਕੀ ਹੈਗਾ ਕਿ ਤੁਸੀਂ ਹਾਕਮਾਂ ਅਤੇ ਅਧਿਕਾਰੀਆਂ ਦੇ ਅਧੀਨ ਰਹੋ। ਹਾਕਮ ਤੇ ਅਧਿਕਾਰੀ ਕੌਣ ਹੈਗੇ ਨੇ? ਜਿਨ੍ਹਾਂ ਨੂੰ ਅਧਿਕਾਰ ਹੈਗਾ ਕਿ ਖੁਦਾ ਦੇ ਪ੍ਰਚਾਰ ਦੇ ਦੁਆਰਾ ਲੋਕਾਂ ਨੂੰ ਸਿਖਾਉਣ, ਔਰ ਹਾਕਮ ਉਹ ਜਿਨ੍ਹਾਂ ਨੂੰ ਹੁਕਮ ਦੇਣ ਦਾ ਅਧਿਕਾਰ ਦਿੱਤਾ ਖੁਦਾ ਨੇ ਆਪਣੇ ਵਚਨ ਦੇ ਦੁਆਰਾ। ਹੁਣ ਪਰਮੇਸ਼ਰ ਦਾ ਵਚਨ ਐਸਾ ਆ ਜਿਹੜਾ ਹਰ ਇੱਕ ਦੇ ਲਈ ਪੜ੍ਹਨਾ ਆਸਾਨ ਨਹੀਂ ਹੈਗਾ ਔਰ ਹਰ ਇੱਕ ਦੇ ਲਈ ਸਮਝਣਾ ਆਸਾਨ ਨਹੀਂ ਹੈਗਾ। ਕੁਝ ਭੈਣ ਭਾਈ ਜੋ ਪੜ੍ਹੇ ਲਿਖੇ ਨਹੀਂ ਹੈਗੇ, ਉਹ ਤਾਂ ਨਹੀਂ ਪੜ੍ਹ ਪਾਉਂਦੇ। ਕੁਝ ਭੈਣ ਭਾਈਆਂ ਦੀ ਆਈਸਾਈਟ ਵੀਕ ਹੈਗੀ, ਉਹਨਾਂ ਨੂੰ ਅੱਖਰ ਨਹੀਂ ਦਿਖਾਈ ਦਿੰਦੇ, ਇਸ ਲਈ ਨਹੀਂ ਪੜ੍ਹ ਪਾਉਂਦੇ। ਤਾਂ ਜਿਹੜੇ ਪੜ੍ਹ ਲੈਂਦੇ ਨੇ, ਉਹਨਾਂ ਵਿੱਚ ਇਹ ਸੀਨ ਹੈਗਾ ਕਿ ਕਈਆਂ ਨੂੰ ਸਮਝ ਨਹੀਂ ਆਉਂਦੀ, ਪੜ੍ਹ ਲੈਂਦੇ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਕੁਝ ਪੜ੍ਹ ਵੀ ਲੈਂਦੇ, ਸਮਝ ਵੀ ਆ ਜਾਂਦਾ, ਯਾਦ ਨਹੀਂ ਰਹਿੰਦਾ। ਇਸ ਲਈ ਖੁਦਾ ਨੇ ਹਾਕਮ ਠਹਿਰਾਏ ਨੇ ਕਿ ਉਹ ਵਾਰ-ਵਾਰ ਤੁਹਾਨੂੰ ਯਾਦ ਕਰਾਉਂਦੇ ਰਹਿਣ। ਕਈ ਵਾਰੀ ਅਸੀਂ ਵਚਨ ਰਿਪੀਟ ਕਰਦੇ ਹਾਂ, ਜਿਹੜਾ ਵਚਨ ਪਹਿਲਾਂ ਬੋਲਿਆ ਹੁੰਦਾ ਉਹਨੂੰ ਫਿਰ ਤੋਂ ਰਿਪੀਟ ਕਰਦੇ ਹਾਂ ਕਿ ਤਾਂ ਕਿ ਸਾਨੂੰ ਦੁਬਾਰਾ ਤੋਂ ਉਹ ਵਚਨ ਯਾਦ ਆ ਜਾਏ, because ਇੱਕ ਬਾਈਬਲ ਹੀ ਦਿੱਤੀ ਹੈਗੀ ਆ ਸਾਨੂੰ, ਕੁਝ ਪੇਜ ਨੇ ਉਹਦੇ ਵਿੱਚ, ਆਲਮੋਸਟ ਕੁਝ ਹਜ਼ਾਰ ਪੇਜ ਨੇ। ਜਿੰਨੇ ਵੀ ਪੇਜ ਨੇ, ਅਗਰ ਅਸੀਂ ਉਹਨੂੰ ਸ਼ੁਰੂ ਤੋਂ ਪੜ੍ਹਨ ਲੱਗੀਏ ਤਾਂ ਅਸੀਂ ਉਹਨੂੰ 1 ਸਾਲ 'ਚ ਜਾਂ 2 ਸਾਲ 'ਚ ਖਤਮ ਕਰ ਲਾਂਗੇ। ਪਰ ਫਿਰ ਸਾਡੀ ਲਾਈਫ ਸਿਰਫ 2 ਸਾਲ ਦੀ ਤਾਂ ਨਹੀਂ ਹੈਗੀ ਨਾ, ਬਹੁਤ ਲੰਬੀ ਲਾਈਫ ਆ। It means Puri life 'ਚ ਸਾਨੂੰ ਇਹਨੂੰ ਹੀ ਰਿਪੀਟ ਕਰ ਕਰਕੇ ਪੜ੍ਹਨਾ ਪਊਗਾ। ਔਰ ਅਗਰ ਅਸੀਂ ਰਿਪੀਟ ਕਰਕੇ ਪੜ੍ਹ ਰਹੇ, ਉਹਦੇ 'ਚ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਐਸਾ ਕੋਈ ਪਰਸਨ ਨਹੀਂ ਹੈਗਾ ਜਿਹਨੂੰ ਬਾਈਬਲ ਦੇ ਸਾਰੇ ਵਚਨ ਯਾਦ ਹੋਣ। ਅਗਰ ਅਸੀਂ ਵਾਰ-ਵਾਰ ਇੱਕੋ ਚੀਜ਼ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਉਹ ਰਿਮਾਈਂਡ ਰਹਿੰਦੇ ਨੇ, ਵਾਰ-ਵਾਰ ਯਾਦ ਰਹਿੰਦੇ ਆ। ਉਸੇ ਤਰ੍ਹਾਂ ਖੁਦਾ ਕਹਿੰਦਾ ਵੀ ਜੇ ਤੁਹਾਨੂੰ ਯਾਦ ਨਹੀਂ ਰਹਿੰਦੇ ਤਾਂ ਮੈਂ ਤੁਹਾਡੇ ਲਈ ਹਾਕਮ ਅਤੇ ਅਧਿਕਾਰੀ ਠਹਿਰਾਏ ਨੇ ਕਿ ਤੁਸੀਂ ਉਹਨਾਂ ਦੇ ਅਧੀਨ ਹੋ ਕੇ ਆਗਿਆਕਾਰੀ ਬਣੇ ਰਹੋ। ਆਗਿਆਕਾਰੀ ਜਦ ਤੁਸੀਂ ਬਣੇ ਰਹੋਗੇ, ਤੁਸੀਂ ਹਰੇਕ ਭਲੇ ਕੰਮ ਲਈ ਤਿਆਰ ਹੋਵੋਗੇ। ਅਗਰ ਤੁਸੀਂ ਹਰੇਕ ਭਲੇ ਕੰਮ ਲਈ ਤਿਆਰ ਹੋ ਜਾਓਗੇ, ਫੇਰ ਕਹਿੰਦਾ, ਫੇਰ ਤੁਸੀਂ ਖੁਦਾ ਦੇ ਵਿੱਚ ਇੱਕ ਅੱਛੇ ਪਰਸਨ ਬਣੋਗੇ। ਜਿਵੇਂ ਅਸੀਂ ਕਹਿ ਦਿੰਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਮਸੀਹੀ ਲੋਕ ਹਾਂ, ਅਸੀਂ ਮਸੀਹੀ ਲੋਕ ਹਾਂ। ਹੁਣ ਮਸੀਹੀ ਲੋਕ ਕੌਣ ਹੁੰਦੇ ਨੇ? ਕਲਾਮ 'ਚ ਲਿਖਿਆ ਜਿਹੜੇ ਆਗਿਆਕਾਰ ਆ, ਉਹ ਹੈਗੇ ਮਸੀਹੀ ਲੋਕ। ਆਗਿਆਕਾਰ ਕਿਹਦੇ? ਖੁਦਾ ਦੇ ਵਚਨ ਦੇ। ਅਸੀਂ ਕਹਿੰਦੇ ਖੁਦਾ ਦਾ ਵਚਨ ਸਾਨੂੰ ਸਮਝ ਨਹੀਂ ਆਇਆ, ਪਰ ਸਾਨੂੰ ਖੁਦਾ ਨੇ ਹਾਕਮ ਦਿੱਤੇ ਆ ਜਿਹੜੇ ਸਾਨੂੰ ਸਰਲ ਭਾਸ਼ਾ ਵਿੱਚ ਸਮਝਾ ਸਕਣ। ਕਿਸੇ ਨੂੰ ਵੀ ਕੋਈ ਰੋਕ ਟੋਕ ਨਹੀਂ ਹੈਗੀ ਕਿ ਤੁਸੀਂ ਇੱਕ ਹੀ ਬੰਦੇ ਦਾ ਪ੍ਰਚਾਰ ਸੁਣਨਾ, ਉਸ ਤੋਂ ਬਿਨਾਂ ਕਿਸੇ ਦਾ ਸੁਣਨਾ ਨਹੀਂ। ਅਗਰ ਤੁਹਾਨੂੰ ਇੱਕ ਦੀ ਸਮਝ ਨਹੀਂ ਆਉਂਦੀ, ਤੁਸੀਂ ਦੂਸਰੇ ਦਾ ਖੋਲ੍ਹ ਕੇ ਸੁਣੋ, ਦੂਜੇ ਦੀ ਸਮਝ ਨਹੀਂ ਆਉਂਦੀ, ਤੀਜੇ ਦਾ ਸੁਣੋ, ਤੀਜੇ ਦੀ ਸਮਝ ਨਹੀਂ ਆਉਂਦੀ, ਲੱਖਾਂ ਦੀ ਗਿਣਤੀ 'ਚ ਦਾਸ ਨੇ, ਯੂਟਿਊਬਰ ਨੇ, ਯੂਟਿਊਬ 'ਤੇ ਲੱਖਾਂ ਦੀ ਗਿਣਤੀ 'ਚ ਪ੍ਰਚਾਰ ਆਉਂਦਾ, ਜਿਹਦਾ ਸੌਖਾ ਲੱਗਦਾ ਉਹਦਾ ਹੀ ਸੁਣੋ। ਮਕਸਦ ਇਹ ਨਹੀਂ ਹੈਗਾ ਕਿ ਇੱਕੋ ਬੰਦੇ 'ਤੇ ਟਿਕੇ ਰਹਿਣਾ, ਮਕਸਦ ਹੈਗਾ ਕਿ ਜਿੱਥੋਂ ਕੋਈ ਚੀਜ਼ ਪੱਲੇ ਪੈਂਦੀ ਆ ਉਹਨੂੰ ਫੜ ਲੈਣਾ। ਅਗਰ ਅਸੀਂ ਕਿਸੇ ਇੱਕ ਪਰਸਨ ਨਾਲ ਜੁੜੇ, ਸਾਨੂੰ ਉਹਦੀ ਸਮਝ ਨਹੀਂ ਆਉਂਦੀ, ਤਾਂ ਸਾਡਾ ਉਹਦੇ ਨਾਲ ਜੁੜੇ ਰਹਿਣਾ ਵਿਅਰਥ ਆ। ਖੁਦਾ ਨੇ ਸਾਡੀ ਇਹ ਵਫਾਦਾਰੀ ਨਹੀਂ ਦੇਖਣੀ ਕਿ ਅਸੀਂ ਉਹਦੇ ਨਾਲ ਜੁੜੇ ਰਹੇ, ਪਰ ਖੁਦਾ ਨੇ ਸਾਡੇ ਲਈ ਗਿਆਨ ਵੀ ਤਾਂ ਦੇਖਣਾ ਨਾ ਕਿ ਇਹਨਾਂ ਨੇ ਗਿਆਨ ਪ੍ਰਾਪਤ ਕੀਤਾ ਕਿ ਨਹੀਂ।
ਅਗਰ ਤੁਹਾਨੂੰ ਮੇਰੀ ਵੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਐਸਾ ਲੱਭੋ ਕੋਈ ਜਿਹਦੀ ਤੁਹਾਨੂੰ ਸਮਝ ਆਉਂਦੀ ਹੋਵੇ ਔਰ ਉਦੋਂ ਸੁਣੋ। ਔਰ ਮਕਸਦ ਇਹ ਹੈਗਾ ਤੁਸੀਂ ਖੁਦਾ ਨਾਲ ਜੁੜੋ, ਇਨਸਾਨਾਂ ਦੇ ਨਾਲ ਨਹੀਂ। ਤਾਂ ਹਾਕਮ ਜਿਹੜੇ ਨੇ, ਅਧਿਕਾਰੀ ਜਿਹੜੇ ਨੇ, ਉਹ ਸਾਨੂੰ ਸਿਖਾਉਣ ਲਈ ਹੈਗੇ ਨੇ, ਯਾਦ ਕਰਾਉਣ ਲਈ ਹੈਗੇ ਆ, ਉਹ ਸਾਨੂੰ ਸਮਝਾਉਣ ਅਤੇ ਹਰੇਕ ਭਲੇ ਕੰਮ ਲਈ ਤਿਆਰ ਕਰਨ। ਜਿਹਦੀ ਸਾਨੂੰ ਜਿੱਦਾਂ ਸਮਝ ਆਉਂਦੀ ਉੱਥੋਂ ਸਿੱਖੋ, ਸਮਝੋ। ਪਰ ਜੇ ਅਸੀਂ ਕਿਸੇ ਦੀ ਅੱਛੀ ਗੱਲ ਸੁਣ ਕੇ ਵੀ ਹਾਂ ਬਈ ਇਹ ਤਾਂ ਬੰਦਾ ਹਮੇਸ਼ਾ ਗਿਆਨ ਹੀ ਝਾੜਦਾ ਰਹਿੰਦਾ ਆ, ਇਹ ਤਾਂ ਹਮੇਸ਼ਾ ਸਮਝਾਉਂਦੇ ਹੀ ਰਹਿੰਦੇ ਆ, ਇਹ ਤਾਂ ਕੋਈ ਚੱਜ ਦੀ ਗੱਲ ਹੀ ਨਹੀਂ ਕਰਦੇ। ਦੇਖੋ, ਸਮਝਾਉਣਾ ਹੀ ਚੱਜ ਦੀ ਗੱਲ ਆ। ਅਸੀਂ ਕਹਿੰਦੇ ਹਾਂ ਕਿ ਸਾਡੇ ਲਈ ਪ੍ਰਾਰਥਨਾ ਉਹ ਫਾਇਦੇਮੰਦ ਸਾਨੂੰ ਲੱਗਦੀ ਆ ਜਿਹਦੇ ਵਿੱਚ ਸਾਡੇ ਰੋਗਾਂ ਲਈ, ਬਿਮਾਰੀਆਂ ਲਈ, ਕਰਜ਼ਿਆਂ ਲਈ, ਵੀਜ਼ਿਆਂ ਲਈ, ਜੌਬਸ ਲਈ, ਇਹਨਾਂ ਲਈ ਪ੍ਰਾਰਥਨਾ ਕੀਤੀ ਜਾਵੇ। ਤਾਂ ਖੁਦਾ ਦੇ ਵਿੱਚ ਜਦੋਂ ਅਸੀਂ ਲਾਸਟ 'ਤੇ ਸ਼ਬਦ ਬੋਲਦੇ ਹਾਂ ਨਾ ਕਿ ਪੂਰੇ ਪਰਿਵਾਰਾਂ ਦੇ ਹਰ ਇੱਕ ਦੁੱਖ, ਮੁਸੀਬਤ, ਪਰੇਸ਼ਾਨੀ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ, ਪੂਰੀ ਪ੍ਰਾਰਥਨਾ ਨੂੰ ਯਿਸੂ ਨਾਮ 'ਚ ਮੰਗਦੇ, ਭਾਵ ਸਾਡੇ ਸਾਰੇ ਹੀ ਵਿਸ਼ਿਆਂ ਲਈ ਦੁਆ ਹੋ ਚੁੱਕੀ ਆ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਕੱਲੇ ਇਕੱਲੇ ਵਿਸ਼ੇ ਨੂੰ ਬੋਲ ਬੋਲ ਕੇ ਦੁਆ ਕੀਤੀ ਜਾਵੇ, ਉਹੀ ਪ੍ਰਾਰਥਨਾ ਆ, ਤਾਂ ਸਮਝੋ ਕਿ ਤੁਸੀਂ ਖੁਦਾ 'ਚ ਗਿਆਨ ਲੈਣ ਨਹੀਂ ਆ ਰਹੇ ਹੈਗੇ, ਸਿਰਫ ਆਸ਼ੀਸ਼ ਲੈਣ ਆ ਰਹੇ ਆ। ਔਰ ਗਿਆਨ ਤੋਂ ਬਿਨਾਂ ਮਸੀਹੀ ਨਹੀਂ ਹੋ ਸਕਦਾ, ਗਿਆਨ ਤੋਂ ਬਿਨਾਂ ਲਾਲਚੀ ਹੀ ਹੋ ਸਕਦਾ ਆ। ਤਾਂ ਹਰ ਇੱਕ ਮਸੀਹੀ ਵਿਅਕਤੀ ਦਾ ਫਰਜ਼ ਪਹਿਲਾ ਅਤੇ ਆਖਰੀ ਇਹੀ ਹੋਣਾ ਚਾਹੀਦਾ ਕਿ ਮੇਰੇ ਅੰਦਰ ਖੁਦਾ ਦਾ ਗਿਆਨ ਹੋਵੇ। ਸੁਲੇਮਾਨ ਨੇ ਵੀ ਖੁਦਾ ਤੋਂ ਬੁੱਧ ਹੀ ਮੰਗੀ ਸੀ, ਉਹਨੇ ਧਨ ਦੌਲਤ ਨਹੀਂ ਸੀ ਮੰਗਿਆ। ਰਾਜਪਾਠ ਅਧਿਕਾਰ ਉਹਨੇ ਖੁਦਾ ਨੇ ਉਹਨੂੰ ਦਿੱਤਾ ਸੀ ਤਾਂ ਉਹਨੇ ਗਿਆਨ ਹੀ ਮੰਗਿਆ ਸੀਗਾ। ਇਹ ਨਹੀਂ ਮੰਗਿਆ ਸੀ ਕਿ ਖੁਦਾ ਮੈਨੂੰ ਇੱਕ ਰਾਜ ਦਿੱਤਾ, ਲੱਖ ਹੋਰ ਦੇ ਦੇ। ਤਾਂ ਸਭ ਤੋਂ ਉੱਤਮ ਗਿਆਨ ਆ, ਪਹਿਲਾਂ ਖੁਦ ਪੜ੍ਹੋ, ਸਿੱਖੋ, ਸਮਝੋ। ਨਹੀਂ ਸਮਝ ਆ ਰਿਹਾ, ਸੁਣੋ, ਸਿੱਖੋ, ਫਿਰ ਉਹਨੂੰ ਅਪਲਾਈ ਕਰੋ, ਕਿਉਂਕਿ ਖੁਦਾ ਕਹਿੰਦਾ ਫਿਰ ਹੀ ਤੁਸੀਂ ਅੱਛੇ ਅਤੇ ਭਲੇ ਮਨੁੱਖ ਹੋਵੋਗੇ, ਹਰੇਕ ਭਲੇ ਕੰਮ ਲਈ ਤਿਆਰ ਹੋਵੋਗੇ, ਅਗਰ ਤੁਸੀਂ ਹਾਕਮਾਂ ਦੇ ਅਧੀਨ ਰਹੋਗੇ, ਭਾਵ ਉਹਨਾਂ ਦੀਆਂ ਦਿੱਤੀਆਂ ਗੱਲਾਂ ਨੂੰ ਸੁਣੋਗੇ ਅਤੇ ਆਪਣੀ ਜ਼ਿੰਦਗੀ 'ਚ ਲਾਗੂ ਕਰੋਗੇ। ਔਰ ਦੂਸਰੀ ਨੰਬਰ ਆਈ 'ਚ ਲਿਖਿਆ, ਕਿਸੇ ਦੀ ਬਦਨਾਮੀ ਨਾ ਕਰੋ, ਝਗੜਾਲੂ ਨਾ ਹੋਵੋ। ਸਾਡੇ ਵਿੱਚ ਐਸੇ ਬਹੁਤ ਸਾਰੇ ਭੈਣ ਭਾਈ ਹੈਗੇ ਆ ਜੋ ਕਿਸੇ ਦੀ ਲਾਈਫ ਨੂੰ ਲੈ ਕੇ ਜੱਜਮੈਂਟ ਬਹੁਤ ਜਲਦੀ ਦੇ ਦਿੰਦੇ ਆ ਵੀ ਉਹਨੇ ਇੱਦਾਂ ਕਿਹਾ ਸੀ, ਉਹਨੇ ਇੱਦਾਂ ਕਹਿ ਤਾ, ਮੈਨੂੰ ਉਹਦੀ ਗੱਲ ਚੰਗੀ ਨਹੀਂ ਲੱਗੀ, ਉਹਦਾ ਕੰਮ ਠੀਕ ਨਹੀਂ ਹੈਗਾ, ਉਹਦੇ ਨਾਲ ਰਹਿਣਾ ਵਧੀਆ ਨਹੀਂ ਹੈਗਾ। ਕਿਸੇ ਨਾਲ ਰਹਿਣਾ ਸਾਡੇ ਲਈ ਫਾਇਦੇਮੰਦ ਨਹੀਂ ਹੁੰਦਾ ਜਦ ਤੱਕ ਅਸੀਂ ਉਹਦੀਆਂ ਗੱਲਾਂ ਸਿੱਖਦੇ ਨਹੀਂ। ਅਗਰ ਅਸੀਂ ਇੱਕ ਨਸ਼ੇੜੀ ਦੇ ਨਾਲ ਰਹਿ ਰਹੇ, ਅਸੀਂ ਉਹਦੇ ਨਾਲ ਰਹਿ ਕੇ ਨਸ਼ਾ ਕਰਨਾ ਨਹੀਂ ਸਿੱਖੇ, ਤਾਂ ਭਾਵ ਸਾਡਾ ਉਹਦੇ ਨਾਲ ਰਹਿਣਾ ਵਿਅਰਥ ਸੀਗਾ ਨਾ, ਵੀ ਉਹ ਸਾਨੂੰ ਉਹਦੇ ਨਾਲ ਰਹਿਣਾ ਨਾ ਰਹਿਣਾ ਵਿਅਰਥ ਆ। ਫਿਰ ਜੇ ਅਸੀਂ ਇੱਕ ਗਿਆਨੀ ਨਾਲ ਰਹਿ ਰਹੇ ਹਾਂ, ਉਹ ਤੋਂ ਅੱਛਾ ਗਿਆਨ ਨਹੀਂ ਲੈ ਰਹੇ, ਤਾਂ ਸਾਡਾ ਉਹਦੇ ਨਾਲ ਰਹਿਣਾ ਵੀ ਵਿਅਰਥ ਆ। ਇਸ ਲਈ ਜਿਹੜੀ ਜਗ੍ਹਾ ਤੋਂ ਅਸੀਂ ਕੋਈ ਚੀਜ਼ ਸਿੱਖ ਹੀ ਨਹੀਂ ਰਹੇ ਹੈਗੇ, ਉੱਥੇ ਸਾਡਾ ਰਹਿਣਾ ਵਿਅਰਥ ਆ। ਇਸ ਲਈ ਕੋਈ ਕੈਸਾ ਵੀ ਹੈ, ਉਹ ਸਾਡੇ ਅੰਦਰ ਘੋਲ ਕੇ ਆਪਣੀ ਚੀਜ਼, ਆਪਣਾ ਨੇਚਰ, ਆਪਣਾ ਬਿਹੇਵੀਅਰ ਨਹੀਂ ਪਾ ਸਕਦਾ, ਆਪਣੀਆਂ ਆਦਤਾਂ ਨਹੀਂ ਪਾ ਸਕਦਾ। ਤਾਂ ਕਿਸੇ ਨੂੰ ਬਦਨਾਮ ਨਾ ਕਰੋ। ਕੋਈ ਕੀ ਕਰ ਰਿਹਾ, ਕੋਈ ਕਿਵੇਂ ਕਰ ਰਿਹਾ, ਸਾਡੇ ਲਈ ਅਗਰ ਅਸੀਂ ਕਿਸੇ ਲਈ ਵਾਕਈ ਫਿਕਰਮੰਦ ਹੈ ਤਾਂ ਸਾਡੇ ਲਈ ਸਭ ਤੋਂ ਭਲਾ ਹੀ ਆ ਕਿ ਅਸੀਂ ਉਹਦੇ ਲਈ ਦੁਆ ਕਰੀਏ, ਅਸੀਂ ਉਹਦੇ ਲਈ ਪ੍ਰਾਰਥਨਾ ਕਰੀਏ, ਪਰ ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਔਰ ਝਗੜਾ ਨਹੀਂ ਕਰਨਾ। ਉਸ ਤੋਂ ਬਾਅਦ ਕਹਿੰਦਾ, ਨਮਰ ਸੁਭਾਅ ਦੇ ਹੋਵੋ ਅਤੇ ਸਭ ਮਨੁੱਖਾਂ ਨਾਲ ਪੂਰੀ ਨਰਮਾਈ ਨਾਲ ਵਿਵਹਾਰ ਕਰੋ। ਹੁਣ ਇੱਥੇ ਇਹ ਨਹੀਂ ਲਿਖਿਆ ਗਿਆ ਕਿ ਸਿਰਫ ਆਪਣੇ ਦਾਸਾਂ ਨਾਲ, ਇੱਥੇ ਇਹ ਵੀ ਨਹੀਂ ਲਿਖਿਆ ਗਿਆ ਕਿ ਸਿਰਫ ਮਸੀਹੀ ਲੋਕਾਂ ਨਾਲ, ਪਰ ਹਰ ਮਨੁੱਖ ਦੇ ਨਾਲ ਪੂਰੀ ਨਰਮਾਈ ਨਾਲ ਵਿਵਹਾਰ ਕਰੋ। ਮੇਰੇ ਨਾਲ ਐਸਾ ਬਹੁਤ ਵਾਰੀ ਹੋਇਆ ਕਿ ਕਈ ਵਾਰੀ ਕੁਝ ਭੈਣਾਂ ਹੁੰਦੀਆਂ ਜੋ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਦੀਆਂ, ਔਰ ਜਾਂ ਫਿਰ ਉਹਨਾਂ ਨੇ ਫਸਟ ਟਾਈਮ ਕਾਲ ਕੀਤੀ ਹੁੰਦੀ ਆ, ਮੈਂ ਸਮ ਟਾਈਮ ਲੇਟ ਫੋਨ ਕਰਦੀ ਤਾਂ ਉਹਨਾਂ ਨੂੰ ਯਾਦ ਭੁੱਲ ਜਾਂਦਾ ਹੈਗਾ ਕਿ ਵੀ ਮੈਂ ਪ੍ਰੇਅਰ ਲਈ ਕਾਲ ਕੀਤਾ ਸੀ ਜਾਂ ਫਿਰ ਕਿਹਦਾ ਨੰਬਰ ਆ। ਤਾਂ ਉਹ ਫਸਟਲੀ ਕਿੰਨਾ ਰੂਡ ਬੋਲਣਗੇ, "ਹੈਲੋ, ਕੌਣ ਬੋਲਦਾ, ਕੌਣ ਬੋਲਦਾ?" ਮੈਂ ਜੈ ਮਸੀਹ ਵੀ ਬੋਲੀ ਨਾ ਤਾਂ ਵੀ ਉਹਨਾਂ ਨੇ ਕਹਿਣਾ, "ਕੌਣ? ਅਸੀਂ ਤਾਂ ਲਾਇਆ ਹੀ ਨਹੀਂ।" ਫਿਰ ਕਿੰਨਾ ਸਮਾਂ ਯਾਦ ਕਰਾਉਣ ਤੋਂ ਬਾਅਦ ਉਹਨਾਂ ਦੀ ਟੋਨ ਹੀ ਬਦਲ ਜਾਂਦੀ, ਜੈ ਮਸੀਹ ਦੀ ਸਿਸਟਰ ਜੀ, ਜੈ ਮਸੀਹ ਦੀ, ਹਾਂਜੀ ਹਾਂਜੀ, ਹੋਰ ਠੀਕ ਹੋ? ਭਾਵ ਕਿ ਤੁਸੀਂ ਸਿਰਫ ਇੱਕ ਜਿਸ ਸਿਸਟਰ ਜਿਹਨੂੰ ਤੁਸੀਂ ਜਾਣਦੇ ਹੋ ਉਹਦੇ ਨਾਲ ਹੀ ਮਿੱਠਾ ਬੋਲਣਾ ਆ, ਹੋਰ ਕਿਸੇ ਨੂੰ ਤੁਸੀਂ ਸਿੱਧਾ ਗਲ ਨੂੰ ਪੈਂਦੇ ਹੋ, ਹੋਰ ਕਿਸੇ ਨਾਲ ਗੱਲ ਕਰਨ ਦਾ ਤਰੀਕਾ ਹੋਰ ਹੈਗਾ ਤੁਹਾਡਾ। ਇਹ ਗੱਲ ਕਹਿਣ ਦਾ ਮਕਸਦ ਮੇਰਾ ਇਹ ਹੀ ਸੀਗਾ ਕਿ ਕਿਸੇ ਦੇ ਨੇਚਰ ਨੂੰ ਜਾਂ ਫਿਰ ਕਿਸੇ ਦੇ ਜੀਵਨ ਨੂੰ ਮੈਂ ਮਖੌਲ 'ਚ ਉਡਾ ਰਹੀ ਹਾਂ। ਜਸਟ ਮੇਰੇ ਕਹਿਣ ਦਾ ਭਾਵ ਇਹ ਸੀ ਕਿ ਜਦ ਖੁਦਾ ਨੇ ਸਾਨੂੰ ਕਿਹਾ ਕਿ ਹਰ ਇੱਕ ਮਨੁੱਖਾਂ ਨਾਲ ਨਰਮਾਈ ਦਾ ਵਿਵਹਾਰ ਕਰੋ, ਤਾਂ ਅਸੀਂ ਸਿਰਫ ਉਹਨਾਂ ਨਾਲ ਹੀ ਨਰਮਾਈ ਦਾ ਵਿਵਹਾਰ ਕਿਉਂ ਕਰਦੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ? ਉਸ ਤੋਂ ਬਿਨਾਂ ਇੰਨੇ ਖੁਸ਼ਕ ਸੁਭਾਅ ਨਾਲ ਬੋਲਦੇ ਆ ਨਾ ਕਈ ਭੈਣ ਭਾਈ, ਜਦ ਤੱਕ ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਮੇਰੇ ਨਾਲ ਗੱਲ ਕੌਣ ਕਰ ਰਿਹਾ। ਤੁਸੀਂ ਬੋਲਦੇ ਕੌਣ ਆ? ਅਸੀਂ ਤਾਂ ਲਾਇਆ ਹੀ ਨਹੀਂ ਹੈ, ਕਿਵੇਂ ਅਸੀਂ ਲਾ ਤਾ, ਅਸੀਂ ਤਾਂ ਲਾਇਆ ਹੀ ਨਹੀਂ। ਤੇ ਜਦੋਂ ਯਾਦ ਹੋ ਜਾਂਦਾ ਤਾਂ ਉਦੋਂ ਆਵਾਜ਼ ਹੀ ਬਦਲ ਜਾਂਦੀ, ਤਰੀਕਾ ਹੀ ਬਦਲ ਜਾਂਦਾ, ਇੰਨੇ ਸਵੀਟ ਹੋ ਜਾਂਦੇ ਕਿ ਹੁਣੇ ਹੁਣੇ ਸ਼ੂਗਰ ਖਾ ਲਈ ਹੋਵੇ। ਤਾਂ ਬਿਹੇਵ ਸਾਡਾ ਹਰ ਇੱਕ ਨਾਲ ਇੱਕੋ ਜਿਹਾ ਹੋਣਾ ਚਾਹੀਦਾ, ਸਿਰਫ ਉਹਦੇ ਨਾਲ ਮਿੱਠੇ ਨਹੀਂ ਜਿਹਤੋਂ ਸਾਨੂੰ ਕੋਈ ਮਤਲਬ ਆ, ਪਰ ਹਰ ਇੱਕ ਦੇ ਨਾਲ। ਸਾਡੇ ਖੁਦਾ ਦਾ ਹੁਕਮ ਹੈ ਸਾਡੇ ਲਈ। ਜੇ ਅਸੀਂ ਮਸੀਹੀ ਵਿਅਕਤੀ ਹਾਂ ਨਾ, ਤਾਂ ਮਸੀਹੀ ਵਿਅਕਤੀਆਂ ਵਿੱਚ ਸਭ ਤੋਂ ਪਹਿਲਾਂ ਮਸੀਹੀ ਸੁਭਾਅ ਆਉਂਦਾ ਆ, ਮਸੀਹ ਦਾ ਨਾਮ ਨਹੀਂ ਆਉਂਦਾ। ਜੇ ਅਸੀਂ ਵੇਖੀਏ ਤਾਂ ਮਸੀਹ ਉਹਦਾ ਨਾਮ ਨਹੀਂ ਸੀ, ਯੀਸ਼ੂ ਉਹਦਾ ਨਾਮ ਸੀ, ਪਰ ਉਹਦਾ ਮਸੀਹ ਕੀ ਸੀ? ਉਹਦੀ ਕੁਆਲਿਟੀ ਸੀ। ਔਰ ਕੁਆਲਿਟੀ, ਮਸੀਹ ਦਾ ਭਾਵ ਹੁੰਦਾ ਮਸੀਹਾ, ਮਸੀਹਾ ਭਾਵ ਹੁੰਦਾ ਲੋਕਾਂ ਦੇ ਦੁੱਖ ਉਠਾਉਣ ਵਾਲਾ। ਔਰ ਅਸੀਂ ਆਪਣੇ ਆਪ ਨੂੰ ਮਸੀਹ ਕਹਾਉਂਦੇ ਹਾਂ, ਪਰ ਸਾਡੇ 'ਚ ਮਸੀਹਾ ਵਾਲੇ ਗੁਣ ਹੈ ਨਹੀਂ, ਮਸੀਹ ਵਾਲੇ ਗੁਣ ਹੈ ਨਹੀਂ ਗੇ। ਔਰ ਉਨੀ ਦੇਰ ਅਸੀਂ ਮਸੀਹ ਕਹਾਉਣ ਦੇ ਲਾਇਕ ਵੀ ਹੈ ਨਹੀਂ ਗੇ, ਕਿਉਂਕਿ ਮਸੀਹ ਕੋਈ ਨਾਮ ਨਹੀਂ ਹੈਗਾ, ਮਸੀਹ ਉਹਦੀ ਕੁਆਲਿਟੀ ਸੀ, ਯੀਸ਼ੂ ਉਹਦਾ ਨਾਮ ਸੀ ਔਰ ਉਹ ਮਸੀਹਾ ਬਣ ਕੇ ਦੁਨੀਆ 'ਤੇ ਆਇਆ ਸੀ, ਇਸ ਲਈ ਸਾਰੇ ਉਹਨੂੰ ਮਸੀਹ ਕਹਿੰਦੇ ਸੀ। ਔਰ ਯੀਸ਼ੂ ਨਾਮ ਸੀ ਉਹਦਾ। ਇਸ ਲਈ ਜੇ ਅਸੀਂ ਕਹੀਏ ਵੀ ਅਸੀਂ ਯੀਸ਼ੂ ਦੇ ਲੋਕ ਹਾਂ, ਤਾਂ ਵੀ ਸਾਨੂੰ ਮਸੀਹ ਵਾਲਾ ਨੇਚਰ ਰੱਖਣਾ ਪਊਗਾ। ਅਗਰ ਅਸੀਂ ਮਸੀਹ ਕਹਿੰਦੇ ਹਾਂ ਆਪਣੇ ਆਪ ਨੂੰ, ਫਿਰ ਤਾਂ 100%। ਅਗਰ ਕੋਈ ਕਹਿੰਦਾ ਮੈਂ ਟੀਚਰ ਹਾਂ, ਤਾਂ ਉਹਦੇ ਵਿੱਚ ਟੀਚਿੰਗ ਵਾਲੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨਾ। ਅਗਰ ਕੋਈ ਕਹਿੰਦਾ ਮੈਂ ਕੁੱਕ ਹਾਂ, ਤਾਂ ਉਹਨੂੰ ਬਹੁਤ ਅੱਛਾ ਖਾਣਾ ਬਣਾਉਣਾ ਆਉਣਾ ਚਾਹੀਦਾ ਹੈ। ਅਗਰ ਕੋਈ ਕਹਿੰਦਾ ਮੈਂ ਡਰਾਈਵਰ ਹਾਂ, ਤਾਂ ਬਹੁਤ ਵਧੀਆ ਗੱਡੀ ਚਲਾ ਲੈਣਾ ਹੋਣਾ ਚਾਹੀਦਾ ਨਾ। ਅਗਰ ਆਪਾਂ ਆਪਣੇ ਨਾਮ ਦੇ ਅੱਗੇ ਕੋਈ ਕੁਆਲਿਟੀ ਲਗਾ ਰਹੇ ਹਾਂ, ਤਾਂ ਸਾਡੇ ਵਿੱਚ ਉਹ ਚੀਜ਼ ਦਾ ਹੋਣਾ ਵੀ ਜ਼ਰੂਰੀ ਹੈ। ਅੱਜ ਅਸੀਂ ਆਪਣੇ ਨਾਮ ਦੇ ਅੱਗੇ ਜਾਂ ਪਿੱਛੇ ਮਸੀਹ ਲਗਾ ਰਹੇ ਹਾਂ, ਪਰ ਸਾਡੇ ਵਿੱਚ ਮਸੀਹ ਵਾਲਾ ਸੁਭਾਅ ਵੀ ਤਾਂ ਹੋਣਾ ਚਾਹੀਦਾ ਨਾ। ਮਸੀਹ ਦਾ ਭਾਵ ਮਸੀਹਾ, ਮਸੀਹਾ ਦਾ ਭਾਵ ਪਰਮੇਸ਼ਰ ਨਾਲ ਹੈ ਔਰ ਉਹ ਲੋਕਾਂ ਦਾ ਬਚਾਉਣ ਵਾਲਾ, ਲੋਕਾਂ ਦੇ ਦੁੱਖ ਉਠਾਉਣ ਵਾਲਾ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈਗਾ ਪਿਆਰ, ਔਰ ਪਿਆਰ ਦੇ ਵਿੱਚ ਆਉਂਦਾ ਹਰ ਇੱਕ ਦੇ ਨਾਲ ਨਰਮਾਈ ਦੇ ਨਾਲ ਬਿਹੇਵ ਕਰਨਾ, ਕਿਸੇ ਨਾਲ ਝਗੜਾ ਨਹੀਂ ਕਰਨਾ, ਕਿਸੇ ਨੂੰ ਬਦਨਾਮ ਨਹੀਂ ਕਰਨਾ। ਹਰ ਇੱਕ ਦਾਸ ਆਪਣੇ ਹਾਕਮ ਨੇ ਜੋ ਵਚਨ ਦੇ ਦੁਆਰਾ ਗੱਲ ਕਹੀ ਆ, ਉਹਦੀ ਆਗਿਆ ਪਾਲਣ ਕਰਨੀ ਔਰ ਉਹਦੇ ਅਨੁਸਾਰ ਰਹਿਣਾ। ਤਾਂ ਬਹੁਤ ਸਾਰੇ ਭੈਣ ਭਾਈ ਐਸੇ ਹੈਗੇ ਨੇ ਜੋ ਮਸੀਹ ਵਿਰੋਧੀ ਲੋਕਾਂ ਨੂੰ ਗਾਲਾਂ ਕੱਢਦੇ ਆ।
ਜੇ ਕਹਿੰਦੇ ਆ ਕਿ ਹਾਂ ਵੀ ਇਹ ਬੰਦਾ ਵਿਰੋਧੀ ਆ, ਇਹਨੇ ਸਾਡੇ ਪਰਮੇਸ਼ਰ ਨੂੰ ਬੁਰਾ ਭਲਾ ਕਿਹਾ, ਇਹਨੂੰ ਆਹ ਹੋ ਜਾਵੇ, ਇਹਨੂੰ ਆਹ ਹੋ ਜਾਵੇ, ਇਹਨੂੰ ਪਤਾ ਲੱਗੂਗਾ, ਇਹਨੂੰ ਸਜ਼ਾ ਮਿਲੂਗੀ। ਤਾਂ ਇੱਕ ਮਸੀਹੀ ਵਿਅਕਤੀ ਨੂੰ ਖੁਦਾ ਦਾ ਕੀ ਹੁਕਮ ਆ ਕਿ ਉਹ ਆਪਣੇ ਵਿਰੋਧੀਆਂ ਦੇ ਨਾਲ ਕੈਸਾ ਬਿਹੇਵ ਕਰੇ? ਆਖਰੀ ਲਾਈਨ ਨੇ ਵੈਸੇ ਤਾਂ ਸਾਨੂੰ ਦੱਸ ਦਿੱਤਾ ਕਿ ਸਭ ਮਨੁੱਖਾਂ ਨਾਲ ਪੂਰੀ ਨਰਮਾਈ ਨਾਲ ਵਿਵਹਾਰ ਕਰੋ। ਹੁਣ ਅਸੀਂ ਕਹਿੰਦੇ ਵੀ ਅਸੀਂ ਤਾਂ ਖੁਦਾ ਤੇ ਵਿਸ਼ਵਾਸ ਕਰਦੇ, ਉਹਦਾ ਡਰ ਭੈ ਮੰਨਦੇ, ਇਹ ਸਾਡੇ ਖੁਦਾ ਨੂੰ ਬਦਨਾਮ ਕਿਉਂ ਕਰਦੇ ਆ? ਤਾਂ ਉਹਦੇ ਲਈ ਨੈਕਸਟ ਆਇਤਾਂ 'ਚੋਂ ਅਸੀਂ ਪੜ੍ਹਦੇ ਹਾਂ ਵਚਨ 'ਚੋਂ, ਤੀਤੁਸ 3 ਉਹਦੀ 3 ਤੋਂ ਲੈ ਕੇ 5 ਨੰਬਰ ਆਇਤ ਤੱਕ। ਕਿਉਂ ਜੋ ਪਹਿਲਾਂ ਤਾਂ ਅਸੀਂ ਵੀ ਮੂਰਖ, ਅਣਆਗਿਆਕਾਰੀ, ਧੋਖਾ ਖਾਣ ਵਾਲੇ, ਅਨੇਕ ਪ੍ਰਕਾਰ ਦੇ ਬੁਰਿਆਂ ਵਿਸ਼ਿਆਂ ਅਤੇ ਈਰਖਾ ਦਾ ਜੀਵਨ ਬਤੀਤ ਕਰਦੇ ਸੀ। ਅਸੀਂ ਘਿਣਾਉਣੇ ਅਤੇ ਇੱਕ ਦੂਜੇ ਦੇ ਵੈਰੀ ਸੀ। ਪਰ ਜਦੋਂ ਸਾਡੇ ਮੁਕਤੀਦਾਤਾ ਪਰਮੇਸ਼ਰ ਦੀ ਕਿਰਪਾ ਅਤੇ ਪਿਆਰ, ਜੋ ਮਨੁੱਖਾਂ ਦੇ ਨਾਲ ਸੀ, ਸਾਡੇ ਉੱਤੇ ਪ੍ਰਗਟ ਹੋਇਆ, ਤਾਂ ਉਸ ਨੇ ਧਾਰਮਿਕਤਾ ਦੇ ਕੰਮਾਂ ਕਰਕੇ ਨਹੀਂ ਜੋ ਅਸੀਂ ਕੀਤੇ, ਸਗੋਂ ਆਪਣੀ ਦਇਆ ਦੇ ਅਨੁਸਾਰ ਨਵੇਂ ਜਨਮ ਦੇ ਇਸ਼ਨਾਨ ਅਤੇ ਪਵਿੱਤਰ ਆਤਮਾ ਵਿੱਚ ਨਵੀਨੀਕਰਨ ਦੁਆਰਾ ਨਵੇਂ ਜਨਮ ਦੇ ਰਾਹੀਂ ਸਾਨੂੰ ਬਚਾਇਆ। ਹਾਲੇਲੂਇਆ। ਵਚਨ ਸਾਨੂੰ ਕੀ ਦੱਸਦਾ ਆ? ਕਹਿੰਦਾ ਅੱਜ ਅਸੀਂ ਲੋਕਾਂ ਵੱਲ ਦੇਖਦੇ ਹੈਗੇ ਆ ਕਿ ਲੋਕ ਪਰਮੇਸ਼ਰ ਦੇ ਵਿਰੁੱਧ ਨੇ, ਉਹਦੀ ਬੁਰਾਈ ਕਰਦੇ ਆ। ਤਾਂ ਕਹਿੰਦਾ ਕੀ ਅਸੀਂ ਭੁੱਲ ਗਏ ਆ ਵੀ ਪਹਿਲਾਂ ਅਸੀਂ ਵੀ ਉਹੀ ਮੂਰਖ ਬੁੱਧ ਦੇ ਲੋਕ ਸੀ? ਹਰ ਇੱਕ ਭੈਣ ਭਾਈ ਅੱਜ ਜੋ ਵੀ ਖੁਦਾ 'ਚ ਬੈਠਾ ਆ, ਉਹਦੇ 100 ਦੇ ਵਿੱਚੋਂ 95% ਲੋਕ ਐਸੇ ਨੇ ਜੋ ਕਨਵਰਟਡ ਨੇ, ਜੋ ਪਹਿਲਾਂ ਕਿਸੇ ਹੋਰ ਰਿਲੀਜਨ ਨੂੰ ਮੰਨਦੇ ਸੀ, ਔਰ 95% ਹੀ ਲੋਕ ਐਸੇ ਨੇ ਜੋ ਪਹਿਲਾਂ ਮਸੀਹ ਦੇ ਨਾਮ ਤੋਂ ਘਿਣ ਕਰਦੇ ਸੀ, ਡਰਦੇ ਸੀ ਮਸੀਹ 'ਚ ਆਉਣ ਲੱਗੇ। ਹੋਰਨਾਂ ਦੇਵੀ ਦੇਵਤਿਆਂ ਨੂੰ ਮੰਨਣ ਕਰਕੇ ਉਹਨਾਂ ਕੋਲੇ ਖੁਦਾ ਦਾ ਸੁਸਮਾਚਾਰ ਆਉਂਦਾ ਸੀ ਤਾਂ ਉਹਨਾਂ ਦੀ ਗੱਲ ਨੂੰ ਇਗਨੋਰ ਕਰਦੇ ਸੀ, ਛੇਤੀ ਸੁਣਦੇ ਨਹੀਂ ਸੀ, ਸਮਝਦੇ ਨਹੀਂ ਸੀ। ਕੁਛ ਕੁ ਤਾਂ ਐਸੇ ਵੀ ਹੋਣਗੇ ਜੋ ਉਹਨਾਂ ਨੂੰ ਪੁੱਠਿਆ ਸਿੱਧਾ ਬੋਲ ਵੀ ਦਿੰਦੇ ਹੋਣਗੇ, ਕਿਸੇ ਨਾ ਕਿਸੇ ਨੂੰ ਗਲਤ ਚੀਜ਼ ਦੇ ਤਰੀਕੇ ਨਾਲ ਕਿਸੇ ਨੇ ਟਰੋਲ ਵੀ ਕੀਤਾ ਹੋ ਸਕਦਾ ਆ, ਜਾਂ ਸਾਡੇ ਵਿੱਚੋਂ ਹੀ ਐਸੇ ਬਹੁਤ ਸਾਰੇ ਭੈਣ ਭਾਈ ਹੋਣਗੇ ਜੋ ਮਸੀਹ ਦੇ ਨਾਮ ਤੋਂ ਹੈਰਾਨ ਹੁੰਦੇ ਸੀ ਵੀ ਇਹ ਸਭ ਕਰਦੇ ਕੀ ਪਏ ਆ। ਅਸੀਂ ਹੀ ਉਹ ਲੋਕ ਸੀਗੇ, ਅਸੀਂ ਵੀ ਉੱਥੋਂ ਹੀ ਨਿਕਲ ਕੇ ਆਏ ਹੈਗੇ ਹਾਂ। ਇਸ ਲਈ ਖੁਦਾ ਕਹਿੰਦਾ ਇਹ ਚੀਜ਼ ਭੁੱਲੋ ਨਾ ਕਿ ਅਸੀਂ ਵੀ ਮੂਰਖ ਸੀ, ਅਣਆਗਿਆਕਾਰ ਸੀ, ਧੋਖਾ ਦੇਣ ਵਾਲੇ ਅਤੇ ਅਨੇਕ ਪ੍ਰਕਾਰ ਦੇ ਬੁਰਿਆਂ ਵਿਸ਼ਿਆਂ ਵਿੱਚ ਫਸੇ ਹੋਏ ਸੀ। ਇਹ ਬੁਰੇ ਹੀ ਵਿਸ਼ੇ ਹੁੰਦੇ ਆ, ਰੁੱਖਾਂ ਨੂੰ ਪੂਜੀ ਜਾਣਾ, ਪੱਥਰਾਂ ਨੂੰ ਪੂਜੀ ਜਾਣਾ, ਔਰ ਪੱਤਿਆਂ ਦੇ ਉੱਤੇ ਵਿਸ਼ਵਾਸ ਕਰ ਲੈਣਾ, ਧਾਗਿਆਂ 'ਤੇ ਵਿਸ਼ਵਾਸ ਕਰ ਲੈਣਾ, ਔਰ ਅਨੇਕ ਪ੍ਰਕਾਰ ਦੇ ਐਸੇ ਬੁਰੇ ਵਿਸ਼ੇ ਜਿਨ੍ਹਾਂ 'ਤੇ ਅਸੀਂ ਵਿਸ਼ਵਾਸ ਕਰਦੇ ਸੀ। ਔਰ ਸਾਡੀ ਜਿਹੜੀ ਜ਼ਿੰਦਗੀ ਸੀ ਉਹ ਈਰਖਾ ਅਤੇ ਘਿਨਾਉਣੇ ਕੰਮਾਂ ਨਾਲ ਭਰੀ ਹੋਈ ਸੀ। ਘਿਨਾਉਣੇ ਕੰਮ ਇਸ ਤੋਂ ਵੱਧ ਕੀ ਹੋ ਸਕਦੇ ਆ ਕਿ ਆਪਣੇ ਫਾਇਦੇ ਲਈ ਕਿਸੇ ਹੋਰ ਦੇ ਘਰ ਮੂਹਰੇ ਲੱਡੂ ਰੱਖ ਦੇਣੇ। ਆਪਣੇ ਫਾਇਦੇ ਲਈ ਅਸੀਂ ਕੁਛ ਵੀ ਕਰ ਸਕਦੇ। ਇੱਕ ਆਪਣੇ ਫਾਇਦੇ ਲਈ ਆਪਣਾ ਗਰੋਹ ਕਿਸੇ ਪਸ਼ੂ 'ਤੇ ਟਾਲ ਦੇਣਾ ਵੀ ਗਰੋਹ ਟਲ ਜੂਗਾ, ਜੋ ਜਾਨਵਰ ਨੂੰ ਪੱਠੇ ਖਿਲਾ ਦਿਓ। ਸਾਡੇ 'ਚ ਪ੍ਰੇਮ ਥੋੜ੍ਹੀ ਸੀਗਾ, ਅਸੀਂ ਕਹਿੰਦੇ ਸਾਡਾ ਟਲ ਜਾਵੇ, ਕਿਸੇ ਦੇ ਪੈਂਦਾ ਪੈਂਦਾ ਪੈ ਜਾਵੇ, ਅਸੀਂ ਕੀ ਲੈਣਾ।
ਇਹ ਘਿਨਾਉਣਾ ਹੀ ਤਾਂ ਕੰਮ ਸੀ। ਔਰ ਉਸ ਤੋਂ ਬਿਨਾਂ ਅਸੀਂ ਕਿੰਨਾ ਘਿਨਾਉਣਾ ਕੰਮ ਕਰਦੇ ਸੀਗੇ ਕਿ ਵੀ ਅਸੀਂ ਕਿਸੇ ਦੇ ਘਰੋਂ ਆਈ ਚੀਜ਼ ਤੋਂ ਖਾਣ ਤੋਂ ਡਰਨਾ, ਬਈ ਉਹਨਾਂ ਦੇ ਤਾਂ ਮਰਗ ਹੋਈ, ਅਸੀਂ ਨਹੀਂ ਖਾਣਾ, ਉਹਨਾਂ ਦੇ ਮਰਗ ਹੋਈ, ਅਸੀਂ ਨਹੀਂ ਜਾਣਾ। ਔਰ ਅਸੀਂ ਦਿਨ ਵਾਰਾਂ 'ਚ ਹੀ ਫਸੇ ਰਹਿਣਾ, ਅੱਜ ਮੰਗਲਵਾਰ ਆ ਜੀ, ਅੱਜ ਅਸੀਂ ਚਿਕਨ ਨਹੀਂ ਖਾਣਾ। ਕਿਉਂ ਜੀ? ਕਿਉਂਕਿ ਬਾਬੇ ਸਾਡੇ ਇਕੱਲੇ ਮੰਗਲਵਾਰ ਛੁੱਟੀ 'ਤੇ ਹੁੰਦੇ, ਬਾਕੀ ਦਿਨ ਹੁੰਦੇ ਆ। ਔਰ ਉਸ ਤੋਂ ਬਿਨਾਂ ਅਸੀਂ ਹੋਰ ਵੀ ਬਹੁਤ ਸਾਰੇ ਘਿਨਾਉਣੇ ਕੰਮਾਂ 'ਚ ਫਸੇ ਹੋਏ ਸੀ, ਜਿਹਦੇ ਵਿੱਚ ਉਹ ਇਹ ਸੀਗਾ ਕਿ ਅਸੀਂ ਕਈ ਵਾਰ ਵਾਲ ਵੀ ਨਹੀਂ ਧੋਂਦੇ ਸੀ। ਆਹ ਦਿਨ ਆ ਜੀ ਵਾਲ ਨਹੀਂ ਧੋਣੇ, ਆਹ ਦਿਨ ਆ ਜੀ ਅੱਜ ਕੱਪੜੇ ਨਹੀਂ ਧੋਣੇ, ਆਹ ਦਿਨ ਆ ਜੀ ਅੱਜ ਤਾਂ ਦੀਵਾ ਬੁਝਣਾ ਨਹੀਂ ਚਾਹੀਦਾ ਹੈਗਾ, ਆਹ ਦਿਨ ਹੈ ਅੱਜ ਤਾਂ ਅਸੀਂ ਪੱਕਾ ਹੀ ਬੜੇ ਧਰਮੀ ਬਣ ਕੇ ਬਹਿਣਾ। ਤਾਂ ਮਤਲਬ ਸਭ ਪਖੰਡਵਾਦ ਸੀ। ਅਸਲ 'ਚ ਉਹ ਪਖੰਡਵਾਦ ਸੀਗਾ ਕਿ ਇੱਕ ਦਿਨ ਬਾਬਾ ਦੇਖਦਾ, ਦੂਜੇ ਦਿਨ ਦੇਖਦਾ ਨਹੀਂ। ਅੱਜ ਚਿਕਨ ਨਹੀਂ ਖਾਣਾ, ਕਿਉਂ ਜੀ? ਅੱਜ ਬਾਬੇ ਸੁੱਤੇ ਪਏ ਤੇ ਕੱਲ੍ਹ ਨੂੰ ਉੱਠ ਪੈਣਗੇ। ਇਹ ਸਭ ਘਿਨਾਉਣੇ ਹੀ ਕੰਮ ਸੀਗੇ ਜੇ ਦੇਖਿਆ ਜਾਵੇ ਤਾਂ। ਕਿਉਂਕਿ ਅਗਰ ਕੋਈ ਗੁਰੂ ਪੀਰ ਜਾਂ ਜਿਹਨੂੰ ਵੀ ਅਸੀਂ ਮੰਨਦੇ ਹਾਂ, ਅਗਰ ਉਹ ਪੂਰਾ ਹਫ਼ਤਾ ਸਾਨੂੰ ਮਾਸ ਮੱਛੀ ਖਾਣ ਤੋਂ ਮਨਾ ਕਰ, ਤਾਂ ਫਿਰ ਇੱਕ ਦਿਨ ਨਾਲ ਉਹ ਕੋਈ ਵੱਖਰਾ ਸਾਨੂੰ ਛੁੱਟੀ ਦੇ ਰਿਹਾ ਵੀ ਮੈਂ ਜਾਓ ਇੱਕ ਦਿਨ ਤੁਹਾਨੂੰ ਦਿੱਤੇ, ਇੱਕ ਦਿਨ 'ਚ ਪਾਪ ਕਰ ਲਓ। ਅਗਰ ਤੁਹਾਡੇ ਲਈ ਮਾਸ ਮੱਛੀ ਖਾਣਾ ਪਾਪ ਸਾਰੇ ਹਫ਼ਤੇ, ਤਾਂ ਇੱਕ ਦਿਨ ਵੀ ਪਾਪ ਹੀ ਹੋਣਾ ਚਾਹੀਦਾ ਨਾ। ਤਾਂ ਐਸੇ ਹੈਗੇ ਨੇ ਬਹੁਤ ਭੈਣ ਭਾਈ ਜੋ ਹਜੇ ਵੀ ਪਖੰਡਵਾਦ 'ਚ ਹੈਗੇ ਆ, ਪਰ ਅਸੀਂ ਵੀ ਤਾਂ ਇਹੀ ਕੁਝ ਕਰਦੇ ਆਏ ਸੀ ਨਾ ਪਹਿਲਾਂ। ਸਾਨੂੰ ਕਿੰਨੀ ਖੁਸ਼ੀ ਮਿਲਦੀ ਸੀ, ਇੱਕ ਦੀਵੇ ਸਾਹਮਣੇ ਹੱਥ ਜੋੜ ਕੇ ਖੜ੍ਹੇ, ਮੂਰਤੀ ਸਾਹਮਣੇ ਕਿੰਨਾ ਸਕੂਨ ਦਿਲ ਨੂੰ ਮਿਲਦਾ ਸੀ ਨਾ, ਸਭ ਕੁਝ ਮਿਲਦਾ ਸੀ। ਕਿਉਂ ਅਸੀਂ ਵੀ ਉਹਨਾਂ ਚੀਜ਼ਾਂ 'ਚ ਸੀਗੇ। ਔਰ ਅੱਜ ਸਾਨੂੰ ਇਹ ਚੀਜ਼ਾਂ ਨੂੰ ਸੁਣ ਕੇ ਹਾਸਾ ਆਉਂਦਾ ਹੈ। ਅੱਜ ਸਭ ਇਹਨਾਂ ਚੀਜ਼ਾਂ ਨੂੰ ਅਸੀਂ ਜਦੋਂ ਹੁਣ ਰਿਅਲਾਈਜ਼ ਕੀਤਾ, ਇਹ ਚੀਜ਼ਾਂ ਸਾਨੂੰ ਪਖੰਡਵਾਦ ਲੱਗ ਰਹੀਆਂ ਨੇ। ਜਦੋਂ ਅਸੀਂ ਉਹਨਾਂ 'ਚ ਸੀ, ਸਾਨੂੰ ਨਹੀਂ ਸੀ ਲੱਗ ਰਹੀਆਂ। ਇਸ ਲਈ ਜੇ ਕੋਈ ਸਾਡੇ ਗੁਰੂ ਦੇ ਬਾਰੇ, ਪਰਮੇਸ਼ਰ ਦੇ ਬਾਰੇ, ਪਿਤਾ ਦੇ ਬਾਰੇ, ਅੱਬਾ ਦੇ ਬਾਰੇ, ਖੁਦਾ ਦੇ ਬਾਰੇ ਕੋਈ ਗੱਲਾਂ ਕਰ ਰਿਹਾ ਆ, ਲੀਵ it, ਉਹਨੂੰ ਜਾਣ ਦਿਓ, ਕਿਉਂਕਿ ਉਹਦਾ ਸਮਾਂ ਹਜੇ ਨਹੀਂ ਆਇਆ। ਉਹਨੂੰ ਛੱਡ ਦਿਓ ਉੱਥੇ, ਉਹਦੇ ਨਾਲ ਬਹਿਸਬਾਜ਼ੀ ਨਾ ਕਰੋ। ਵਚਨ ਦੇ ਨਾਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਆਖਿਰ 'ਚ ਬੋਲੋ ਕਿ ਮੇਰਾ ਪਰਮੇਸ਼ਰ ਤੇਰੇ 'ਤੇ ਸੱਚਾਈ ਪ੍ਰਗਟ ਕਰੇ। ਗੱਲ ਖਤਮ, ਬਾਕੀ ਦਾ ਕੰਮ ਖੁਦਾ ਆਪੇ ਦੇਖ ਲੇਗਾ। ਉਹਨੇ ਜਿਸ ਤਰ੍ਹਾਂ ਆਪਣੀ ਸੱਚਾਈ ਸਾਡੇ 'ਤੇ ਪ੍ਰਗਟ ਕੀਤੀ ਆ, ਉਹਨਾਂ 'ਤੇ ਵੀ ਕਰੇਗਾ। ਜਦ ਸਾਨੂੰ ਕੋਈ ਵੀ ਆਨਸਰ ਅੱਗੋਂ ਨਹੀਂ ਆ ਰਿਹਾ, ਸਾਨੂੰ ਇਹ ਲੱਗਦਾ ਕਿ ਮੈਂ ਕਿਵੇਂ ਇਹਦੀ ਗੱਲ ਦਾ ਜਵਾਬ ਦੇਵਾਂ, ਉਹਨੂੰ ਇੱਥੇ ਹੱਥ ਬੰਨੋ ਕਿ ਮੈਨੂੰ ਮਾਫ ਕਰ, ਮੇਰਾ ਪਰਮੇਸ਼ਰ ਤੇਰੇ 'ਤੇ ਸੱਚਾਈ ਆਪਣੇ ਆਪ ਪ੍ਰਗਟ ਕਰੇਗਾ। ਤਾਂ ਸੱਚਮੁੱਚ ਖੁਦਾ ਆਪਣੇ ਸਹੀ ਸਮੇਂ 'ਤੇ ਉਹਦੇ 'ਤੇ ਸੱਚਾਈ ਪ੍ਰਗਟ ਕਰੇਗਾ, ਜਿਸ ਤਰ੍ਹਾਂ ਉਹਨੇ ਸਾਡੇ 'ਤੇ ਕੀਤੀ। ਕਹਿੰਦਾ ਵਚਨ 'ਚ ਲਿਖਿਆ, ਕਹਿੰਦਾ ਜਦੋਂ ਸਾਡੇ ਮੁਕਤੀਦਾਤਾ ਪਰਮੇਸ਼ਰ ਦੀ ਕਿਰਪਾ ਤੇ ਪਿਆਰ ਜੋ ਮਨੁੱਖਾਂ ਦੇ ਨਾਲ ਸੀ, ਹੋਰਾਂ ਮਨੁੱਖਾਂ ਦੇ ਨਾਲ ਸੀ, ਉਹਨੇ ਸਾਡੇ 'ਤੇ ਵੀ ਪ੍ਰਗਟ ਕੀਤਾ। ਜਦੋਂ ਖੁਦਾ ਨੇ ਆਪਣੇ ਪ੍ਰੇਮ ਨੂੰ, ਆਪਣੀ ਕਿਰਪਾ ਨੂੰ ਸਾਡੇ 'ਤੇ ਪ੍ਰਗਟ ਕੀਤਾ ਅਤੇ ਉਸਦੇ ਧਾਰਮਿਕਤਾ ਦੇ ਕੰਮਾਂ ਦੇ ਕਰਕੇ ਜਿਹੜੇ ਉਹਦੇ ਆਪਣੇ ਸੀ, ਸਾਡੇ ਨਹੀਂ, ਕਹਿੰਦਾ ਸਾਡੇ ਧਾਰਮਿਕਤਾ ਦੇ ਕੰਮਾਂ ਕਰਕੇ ਨਹੀਂ, ਪਰ ਉਹਨੇ ਆਪਣੀ ਧਾਰਮਿਕਤਾ, ਆਪਣੀ ਦਇਆ ਦੇ ਕਰਕੇ ਸਾਡੇ ਜਨਮ ਨੂੰ, ਕਹਿੰਦਾ ਸਾਨੂੰ ਨਵੇਂ ਜਨਮ ਦੇ ਇਸ਼ਨਾਨ ਅਤੇ ਆਤਮਾ ਦੇ ਨਵੀਂਕਰਨ ਦੇ ਦੁਆਰਾ ਇੱਕ ਨਵਾਂ ਜੀਵਨ ਦੇ ਕੇ ਬਚਾਇਆ। ਹੁਣ ਸਾਡਾ ਨਵਾਂ ਜੀਵਨ ਪਹਿਲਾਂ ਤਾਂ ਉਦੋਂ ਹੀ ਹੋ ਗਿਆ ਸੀ। ਬਪਤਿਸਮਾ ਇੱਕ ਕਸਟਮ ਆ, ਬਪਤਿਸਮਾ ਇੱਕ ਰਸਮ ਆ, ਪਰ ਅਸਲ ਦੇ ਵਿੱਚ ਸਾਡਾ ਨਵਾਂਕਰਨ ਉਦੋਂ ਹੀ ਹੋ ਗਿਆ ਜਦੋਂ ਅਸੀਂ ਖੁਦਾ ਨੂੰ ਨਵਾਂ ਪਹਿਨ ਲਿਆ। ਫਿਰ ਉਸ ਤੋਂ ਬਾਅਦ ਖੁਦਾ ਨੇ ਜਨਮ ਦੇ ਇਸ਼ਨਾਨ, ਮਤਲਬ ਪਵਿੱਤਰ ਆਤਮਾ ਦੇ ਬਪਤਿਸਮਾ ਦੇ ਦੁਆਰਾ ਸਾਨੂੰ ਇੱਕ ਨਵੇਂ ਜਨਮ ਦੇ ਵਿੱਚ ਨਵਾਂ ਬਣਾ ਦਿੱਤਾ। ਹੁਣ ਨਵਾਂ ਹੋਣ ਦੇ ਵਿੱਚ ਸਾਡੇ 'ਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਹੁੰਦੀਆਂ ਆ, ਸਾਡਾ ਵਿਸ਼ਵਾਸ ਵੱਧ ਜਾਂਦਾ ਆ। ਬਹੁਤ ਸਾਰੇ ਭੈਣ ਭਾਈ ਹੈਗੇ ਨੇ ਜੋ ਬੜੀ ਦੂਰੋਂ ਦੂਰੋਂ ਸਫ਼ਰ ਤੈਅ ਕਰਕੇ ਬੜੀ ਦੂਰ ਦੂਰ ਚਰਚਸ ਵਿੱਚ ਜਾਂਦੇ ਨੇ, ਸੰਡੇ ਦੀ ਸੰਡੇ ਬੜੀ ਦੂਰ ਜਾਂਦੇ ਨੇ। ਕਾਫੀ ਲੋਕ ਹੈਗੇ ਨੇ ਜੋ ਮਤਲਬ ਪੰਜਾਬ ਦੇ ਕੀ, ਪੰਜਾਬ ਤੋਂ ਬਾਹਰ ਦੇ, ਇੰਡੀਆ ਦੇ ਕਾਫੀ ਦੂਰ ਦੂਰ ਕੋਨਿਆਂ ਤੋਂ, ਕਾਫੀ ਦੂਰ ਦੂਰ ਦਾ 5-5, 6-6 ਘੰਟੇ ਦਾ, 10-10 ਘੰਟੇ ਦਾ ਸਫ਼ਰ ਤੈਅ ਕਰਕੇ ਖੁਦਾ ਨੂੰ ਮਿਲਣ ਦੇ ਲਈ ਆਉਂਦੇ ਨੇ, ਜਿੱਥੇ ਉਹਨਾਂ ਦਾ ਵਿਸ਼ਵਾਸ ਹੈਗਾ। ਤਾਂ ਸਾਡੇ 'ਚ ਇਹ ਨਵਾਂਕਰਨ ਹੋ ਜਾਂਦਾ ਕਿ ਪਹਿਲਾਂ ਅਸੀਂ ਆਪਣੇ ਆਪ ਲਈ ਕੁਛ ਨਹੀਂ ਕਰਦੇ ਸੀ, ਹੁਣ ਅਸੀਂ ਪਰਮੇਸ਼ਰ ਲਈ ਸਫ਼ਰ ਤੈਅ ਕਰਨ ਲੱਗ ਗਏ ਹਾਂ। ਸਾਡੇ ਲਈ ਸਮੇਂ ਦੇ ਮਾਇਨੇ ਖਤਮ ਹੋ ਗਏ, ਅਸੀਂ ਹੁਣ ਖੁਦਾ ਦੇ ਲਈ ਸਭ ਕੁਛ ਕਰ ਸਕਦੇ ਹਾਂ। ਸਾਡੇ ਵਿੱਚ ਇੱਕ ਅਲੱਗ ਵਿਸ਼ਵਾਸ ਆ ਗਿਆ, ਅਸੀਂ ਨਵੇਂ ਹੋ ਜਾਂਦੇ। ਜਦੋਂ ਅਸੀਂ ਨਵੇਂ ਹੋ ਗਏ ਹਾਂ ਤਾਂ ਸਾਡੇ ਵਿੱਚ ਫਿਜ਼ੀਕਲੀ ਚੇਂਜਸ ਹੋਣੇ ਸ਼ੁਰੂ ਹੋ ਜਾਂਦੇ ਆ ਨਾ। ਸਾਡਾ ਜਿਹੜਾ ਬਾਡੀ ਲੈਂਗੁਏਜ ਸੀ ਸਾਡੀ, ਜਾਂ ਫਿਰ ਸਾਡੀ ਜ਼ੁਬਾਨ, ਖਾਸ ਕਰਕੇ ਬਹੁਤ ਸਾਰੇ ਭੈਣ ਭਾਈ ਗਾਲਾਂ ਕੱਢਦੇ ਸੀ, ਕੁਛ ਭੈਣਾਂ ਵੀ ਕੱਢਦੀਆਂ ਸੀ, ਤਾਂ ਖੁਦਾ 'ਚ ਆਉਣ ਦੇ ਨਾਲ ਉਹਨਾਂ ਦਾ ਜਿਹੜਾ ਨੇਚਰ ਆ ਉਹ ਨਮਰ ਹੋ ਗਿਆ। ਜਦ ਖੁਦਾ ਵਿੱਚ ਆਉਣ 'ਚ ਸਾਡਾ ਆਪਣੇ ਪਰਿਵਾਰ ਦੇ ਪ੍ਰਤੀ ਬਿਹੇਵੀਅਰ ਚੇਂਜ ਹੋ ਜਾਂਦਾ ਨਾ, ਤਾਂ ਸਾਨੂੰ ਫਸਟਲੀ ਇਹ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਸੰਸਾਰ ਦੇ ਲਈ ਵੀ ਬਿਹੇਵ ਨੂੰ ਚੇਂਜ ਕਰੀਏ। ਪਹਿਲਾਂ ਸਾਨੂੰ ਦੱਸਿਆ ਜਾਂਦਾ ਸੀਗਾ ਵੀ ਉਹਨਾਂ ਦੇ ਘਰੇ ਬੱਚਾ ਹੋਇਆ ਆ ਤਾਂ ਉਹਨਾਂ ਨੇ ਆਪਣੇ ਘਰੇ ਵੜਨ ਨਹੀਂ ਦੇਣਾ, ਉਹਨਾਂ ਘਰੇ ਆਹ ਨਾ ਲੈ ਕੇ ਜਾਇਓ, ਆਹ ਨਾ ਲੈ ਕੇ ਜਾਇਓ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜੋ ਅਸੀਂ ਮੰਨਦੇ ਸੀ ਅਤੇ ਸਾਨੂੰ ਸੰਸਾਰ ਤੋਂ ਦੂਰ ਹੀ ਕਰੀ ਜਾਂਦੇ ਰਹਿੰਦੇ ਸੀ ਕਿ ਵੀ ਆਪਸ 'ਚ ਮਿਲਣਾ ਵਰਤਣਾ ਨਹੀਂ ਹੈਗਾ। ਤਾਂ ਸਾਡਾ ਖੁਦਾ ਸਾਨੂੰ ਕਹਿੰਦਾ ਕਿ ਆਪਸ ਵਿੱਚ ਮਿਲਣਾ ਵਰਤਣਾ ਨਾ ਛੱਡੋ। ਤਾਂ ਉਹ ਸਾਰੀਆਂ ਚੀਜ਼ਾਂ 'ਚੋਂ ਅਸੀਂ ਲੰਘੇ ਹਾਂ। ਐਸਾ ਨਹੀਂ ਹੈਗਾ ਕਿ ਸਾਨੂੰ ਇਹ ਚੀਜ਼ਾਂ ਅੱਜ 'ਚ ਬੁਰੀਆਂ ਲੱਗ ਰਹੀਆਂ ਨੇ ਵੀ ਅਸੀਂ ਕਿਹੜਾ ਕਦੇ ਕੀਤੀਆਂ, ਸਾਨੂੰ ਤਾਂ ਲੱਗ ਰਹੀਆਂ। ਕਰਦੇ ਅਸੀਂ ਵੀ ਆਹੀ ਸਭ ਕੁਛ ਰਹੇ ਹਾਂ, ਪਰ ਉਦੋਂ ਸਮਾਂ ਸੀ ਸਾਨੂੰ ਅੱਛੀਆਂ ਲੱਗਦੀਆਂ ਸੀ, ਹੁਣ ਸਮਾਂ ਸਾਨੂੰ ਬੁਰੀਆਂ ਲੱਗਦੀਆਂ। ਜਿਹੜੀਆਂ ਸਾਨੂੰ ਬੁਰੀਆਂ ਲੱਗਦੀਆਂ, ਉਹ ਹੁਣ ਆਪਾਂ ਜ਼ਬਰਦਸਤੀ ਕਿਸੇ ਨੂੰ ਤਾਂ ਨਹੀਂ ਨਾ ਕਹਿ ਸਕਦੇ ਵੀ ਸਾਡੇ ਕਹਿਣ 'ਤੇ ਹੁਣੇ ਹੀ ਛੱਡ ਦਿਓ। ਜਦੋਂ ਖੁਦਾ ਉਹਨਾਂ ਦੇ ਅੰਦਰ ਬੀਜਿਆ ਗਿਆ, ਉਹ ਆਪਣੇ ਆਪ ਹੀ ਛੱਡ ਦੇਣਗੇ। ਇਸ ਲਈ ਅਗਰ ਕੋਈ ਵਿਰੋਧੀ ਵੀ ਹੈਗਾ ਨਾ, ਉਹਦੇ ਨਾਲ ਪ੍ਰੇਮ ਨਾਲ ਬਿਹੇਵ ਕਰੋ, ਕਿਉਂਕਿ ਅਸੀਂ ਸੱਚਾਈ ਨੂੰ ਜਾਣ ਗਏ ਹਾਂ। ਤਾਂ ਅਸੀਂ ਇਹੀ ਦੁਆ ਕਰਨੀ ਕਿ ਖੁਦਾ ਆਪਣੀ ਸੱਚਾਈ, ਆਪਣਾ ਗਿਆਨ, ਦਇਆ, ਪ੍ਰੇਮ, ਆਪਣੀ ਧਾਰਮਿਕਤਾ ਦੇ ਨਹੀਂ ਪਰ ਆਪਣੀ ਦਇਆ ਦੇ ਅਨੁਸਾਰ ਉਹਨਾਂ ਦੇ ਉੱਤੇ ਪ੍ਰਗਟ ਕਰੋ। ਆਪਣੀ ਦਇਆ ਉਹਨਾਂ 'ਤੇ ਭੇਜੋ, ਆਪਣੇ ਪ੍ਰੇਮ, ਆਪਣੀ ਕਿਰਪਾ ਨੂੰ ਭੇਜੋ, ਤਾਂ ਜੋ ਸਾਰੇ ਹੀ ਤੁਹਾਡੇ ਪ੍ਰੇਮ, ਤੁਹਾਡੀ ਦਇਆ ਦੇ ਅਨੁਸਾਰ ਬਦਲ ਜਾਣ। ਔਰ ਅਸੀਂ ਸਭ ਨੇ ਹੀ ਖੁਦਾ ਦੇ ਵਿੱਚ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ ਔਰ ਅਸੀਂ ਸਭ ਲਈ ਇਹ ਦੁਆ ਕਰਨੀ, ਖੁਦਾਵੰਦ, ਕਿ ਜਿੰਨੇ ਵੀ ਭੈਣ ਭਾਈ ਹਜੇ ਤੁਹਾਡੇ ਨਾਮ ਤੋਂ ਅਧੂਰੇ ਨੇ, ਉਹਨਾਂ ਦੀ ਮਦਦ ਕਰੋ ਕਿ ਉਹ ਤੁਹਾਡੇ ਨਾਮ ਦੇ ਵਿੱਚ ਇੱਕ ਨਵੇਂ ਜੀਵਨ ਨੂੰ ਗ੍ਰਹਿਣ ਕਰ ਲੈਣ, ਇੱਕ ਨਵਾਂ ਜੀਵਨ ਉਹਨਾਂ ਦੇ ਅੰਦਰ ਬੀਜਿਆ ਜਾਵੇ ਔਰ ਉਹ ਖੁਦਾ ਦੇ ਵਿੱਚ ਇੱਕ ਬਹੁਤ ਅੱਛੀ ਸ਼ੁਰੂਆਤ ਕਰ ਸਕਣ। ਮਤਲਬ ਕਿਸੇ ਵੀ ਮਾਮਲੇ ਦੇ ਵਿੱਚ ਖੁਦਾ ਸਾਨੂੰ ਇੱਕ ਦੂਜੇ ਦੇ ਵਿਰੁੱਧ ਬੋਲਣ ਦੇ ਲਈ ਜਾਂ ਕਿਸੇ ਦੇ ਖਿਲਾਫ ਜਾਂ ਕਿਸੇ ਨੂੰ ਮਾੜਾ ਬੋਲਣ ਦੀ ਆਗਿਆ ਨਹੀਂ ਦਿੰਦਾ। ਜੈਸਾ ਕਿਸੇ ਦਾ ਵਿਸ਼ਵਾਸ ਆ, ਉਹ ਵੈਸਾ ਕਰ ਰਿਹਾ ਆ, ਔਰ ਜੈਸਾ ਸਾਡਾ ਵਿਸ਼ਵਾਸ ਆ, ਵੈਸਾ ਅਸੀਂ ਕਰ ਰਹੇ ਹਾਂ।
ਇਸ ਲਈ ਖੁਦਾ ਵਚਨ ਦੇ ਵਿੱਚ ਸਾਨੂੰ ਇਹੀ ਹੁਕਮ ਦਿੰਦਾ, ਹਰ ਇੱਕ ਦੇ ਨਾਲ ਪ੍ਰੇਮ ਕਰੋ, ਹਰ ਇੱਕ ਦੇ ਨਾਲ ਨਮਰ ਬਿਹੇਵ ਰੱਖੋ। ਤੁਹਾਡਾ ਬਿਹੇਵ ਆ, ਕਹਿੰਦਾ, ਉਹ ਹਰ ਇੱਕ ਲਈ ਇੱਕੋ ਜਿਹਾ ਹੀ ਹੋਣਾ ਚਾਹੀਦਾ ਆ। ਤੁਸੀਂ ਹਰ ਇੱਕ ਦੇ ਨਾਲ ਸ਼ਾਂਤੀ ਨਾਲ ਬਿਹੇਵ ਕਰੋ। ਔਰ ਕਹਿੰਦਾ ਤੁਸੀਂ ਕੀ ਕਰੋ? ਖੁਦਾ ਦੀ ਕਿਰਪਾ ਦੇ ਲਈ ਹਰ ਇੱਕ ਲਈ ਦੁਆ ਕਰੋ। ਜਿਸ ਤਰ੍ਹਾਂ ਖੁਦਾ ਨੇ ਸਾਡੇ ਤੇ ਦਇਆ ਕੀਤੀ ਆ, ਉਹ ਵੀ ਸਾਰੇ ਤੇ ਦਇਆ ਕਰੇ। ਇਸ ਲਈ ਅਸੀਂ ਸਾਰਿਆਂ ਦੀ ਦਇਆ ਦੇ ਲਈ, ਉਹਨਾਂ ਦੇ ਉੱਤੇ ਖੁਦਾ ਦੀ ਕਿਰਪਾ ਹੋਣ ਦੇ ਲਈ ਦੁਆ ਕਰਨੀ ਆ, ਪਰ ਕਿਸੇ ਨਾਲ ਵੈਰ ਨਹੀਂ ਕਰਨਾ, ਕਿਸੇ ਨੂੰ ਬਦਨਾਮ ਨਹੀਂ ਕਰਨਾ, ਝਗੜਾ ਨਹੀਂ ਕਰਨਾ, ਵਚਨ ਦੇ ਨਾਲ ਵਿਵਾਦ ਨਹੀਂ ਕਰਨਾ। ਖਾਸ ਕਰਕੇ ਅਸੀਂ ਵਚਨਾਂ ਦੇ ਨਾਲ ਵਿਵਾਦ ਨਹੀਂ ਕਰ ਸਕਦੇ। ਵਚਨ ਸਾਨੂੰ ਇਨਸਾਨਾਂ ਨਾਲ ਲੜਨ ਦੇ ਲਈ ਨਹੀਂ, ਪਰ ਸ਼ੈਤਾਨ ਦੇ ਨਾਲ ਲੜਨ ਲਈ ਦਿੱਤੇ ਗਏ ਨੇ। ਔਰ ਅਸੀਂ ਹਰ ਇੱਕ ਲਈ ਦੁਆ ਕਰਨੀ ਆ। ਲਾਸਟ ਸ਼ਬਦਾਂ 'ਚ ਇਹੀ ਹੈਗਾ ਇਸ ਵਚਨ ਦਾ ਸਾਰ ਕਿ ਅਗਰ ਕੋਈ ਸਾਡੇ ਵੈਰੀ ਨੇ, ਸਾਡੇ ਵਿਰੋਧੀ ਨੇ, ਅਸੀਂ ਉਹਨਾਂ ਲਈ ਦੁਆ ਹੀ ਕਰਨੀ ਆ ਕਿ ਪਰਮੇਸ਼ਰ ਉਹਨਾਂ ਦਾ ਮਨ ਬਦਲੇ, ਹਰ ਇੱਕ ਦਾ ਸੁਭਾਅ ਪਰਮੇਸ਼ਰ ਦੇ ਸੁਭਾਅ ਵਰਗਾ ਹੋ ਜਾਵੇ। ਔਰ ਫਸਟਲੀ ਸਾਡਾ, ਅਗਰ ਸਾਡਾ ਸੁਭਾਅ, ਖੁਦਾ ਕਿ ਸਾਡਾ ਸੁਭਾਅ ਤੁਹਾਡੇ ਵਰਗਾ ਹੋ ਜਾਵੇ, ਤੁਸੀਂ ਆਪਣੇ ਵੈਰੀਆਂ ਦੁਸ਼ਮਣਾਂ ਨੂੰ ਮਾਫ ਕੀਤਾ, ਅਸੀਂ ਵੀ ਹਰ ਇੱਕ ਨੂੰ ਮਾਫ ਕਰਨ ਵਾਲੇ ਹੋਈਏ। ਹਾਲੇਲੂਇਆ। ਤਾਂ ਜਿਸ ਤਰ੍ਹਾਂ ਅਸੀਂ ਹਰੇਕ ਹੀ ਸੋਮਵਾਰ ਇੱਕ ਖਾਸ ਪ੍ਰੇਅਰ ਪੋਸਟ ਕਰੀਦੀ ਆ, ਜਿਹਦੇ ਵਿੱਚ ਇਕੱਲੀ ਪ੍ਰੇਅਰ ਹੀ ਹੁੰਦੀ ਆ, ਤਾਂ ਅੱਜ ਸੋਮਵਾਰ ਵੀ ਅਸੀਂ ਇੱਕ ਖਾਸ ਪ੍ਰੇਅਰ ਪੋਸਟ ਕਰਨ ਜਾ ਰਹੇ ਹਾਂ, ਜੋ ਕਿ ਵਿਭਚਾਰ ਦੇ ਖਿਲਾਫ ਹੈਗੀ ਆ, ਕਿ ਬਹੁਤ ਸਾਰੇ ਭੈਣਾਂ ਤੇ ਬਹੁਤ ਸਾਰੇ ਭਰਾ ਨੇ, ਬਹੁਤ ਸਾਰੇ ਛੋਟੇ ਛੋਟੇ ਬੱਚੇ ਨੇ ਜੋ ਗਲਤ ਵੇਖਦੇ ਨੇ ਔਰ ਵਿਭਚਾਰ 'ਚ ਬੁਰੇ ਤਰੀਕੇ ਨਾਲ ਫਸੇ ਹੋਏ ਨੇ। ਤਾਂ ਅੱਜ ਇਸ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਵਿਭਚਾਰ ਤੋਂ ਛੁਟਕਾਰੇ ਦੇ ਲਈ ਇੱਕ ਖਾਸ ਸਿੰਪਲ ਪ੍ਰੇਅਰ ਮਿਲੇਗੀ। ਇਕੱਲੀ ਪ੍ਰੇਅਰ ਹੋਏਗੀ ਜੋ ਟੀਮ ਮੈਂਬਰਸ ਵਿੱਚੋਂ ਹੀ ਇੱਕ ਸਿਸਟਰ ਕਰਨਗੇ। ਔਰ ਉਹ ਪ੍ਰੇਅਰ ਤੁਹਾਨੂੰ ਇਸ ਵੀਡੀਓ ਦੇ ਲਾਸਟ ਦੇ ਵਿੱਚ ਐਂਡ ਸਕਰੀਨ ਤੇ ਇੱਕ ਬਾਕਸ ਬਣਿਆ ਆਵੇਗਾ। ਉਸ ਬਾਕਸ ਨੂੰ ਤੁਸੀਂ ਟੱਚ ਕਰੋਗੇ ਤਾਂ ਉੱਥੇ ਤੁਹਾਨੂੰ ਵਿਭਚਾਰ ਤੋਂ ਛੁਟਕਾਰੇ ਦੇ ਲਈ ਇੱਕ ਖਾਸ ਪ੍ਰੇਅਰ ਮਿਲੇਗੀ। ਤਾਂ ਤੁਸੀਂ ਸਭ ਨੇ ਹੀ ਉਸ ਪ੍ਰੇਅਰ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕਰਨਾ। ਜਿੰਨੇ ਭੈਣ ਭਾਈ ਵਿਭਚਾਰ ਵਿੱਚ ਨੇ, ਉਹਨਾਂ ਨੂੰ ਭੇਜਣਾ, ਜੋ ਛੁੱਟਣਾ ਚਾਹੁੰਦੇ ਨੇ, ਛੁੱਟ ਨਹੀਂ ਪਾ ਰਹੇ, ਉਹਨਾਂ ਨੂੰ ਵੀ ਭੇਜਣਾ। ਇਸ ਪ੍ਰੇਅਰ ਨੂੰ ਉਹਨਾਂ ਭੈਣਾਂ ਭਾਈਆਂ ਤੱਕ ਜ਼ਰੂਰ ਪਹੁੰਚਾਉਣਾ ਜਿਨ੍ਹਾਂ ਨੂੰ ਇਸ ਪ੍ਰੇਅਰ ਦੀ ਜ਼ਰੂਰਤ ਆ, ਔਰ ਜਿਨ੍ਹਾਂ ਦੇ ਘਰਾਂ ਵਿੱਚ ਵਿਭਚਾਰ ਹੋ ਰਹੇ ਨੇ, ਉਹ ਵੀ ਇਸ ਪ੍ਰੇਅਰ ਨੂੰ ਵਿੱਚ ਵਿਸ਼ਵਾਸ ਦੇ ਨਾਲ ਸੁਣਨਾ, ਰਿਸੀਵ ਕਰਨਾ ਔਰ ਉਹਨਾਂ ਸਾਰੇ ਲੋਕਾਂ ਤੱਕ ਪਹੁੰਚਾਉਣਾ ਜਿਹੜੇ ਖੁਦਾ ਦੇ ਨਾਮ ਦੇ ਵਿੱਚ ਬਦਲਣਾ ਚਾਹੁੰਦੇ ਨੇ ਔਰ ਜਿਨ੍ਹਾਂ ਨੂੰ ਬਦਲਾਵ ਦੀ ਜ਼ਰੂਰਤ ਹੈ। ਤਾਂ ਵਿਭਚਾਰ ਤੋਂ ਛੁਟਕਾਰੇ ਦੇ ਲਈ ਇਸ ਵੀਡੀਓ ਦੇ ਸਭ ਤੋਂ ਲਾਸਟ ਤੇ ਪ੍ਰੇਅਰ ਆਵੇਗੀ। ਉਸ ਬਾਕਸ ਨੂੰ ਟੱਚ ਕਰਕੇ ਤੁਸੀਂ ਉਸ ਪ੍ਰੇਅਰ ਨੂੰ ਸੁਣ ਸਕਦੇ ਹੋ। ਤਾਂ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ, ਸਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਜੀ, ਅੱਜ ਦੇ ਇਸ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪੂਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ, ਜ਼ਿੰਦਾ ਪਾਕ ਲਹੂ ਦੇ ਵਿੱਚ ਕਵਰ ਕਰਦੇ ਖੁਦਾਵੰਦ। ਆਪਣੀ ਕਿਰਪਾ, ਆਪਣੀ ਆਸ਼ੀਸ਼ ਦੇ ਵਸੀਲੇ ਹਰ ਘਰ ਪਰਿਵਾਰ ਨੂੰ ਬਲੈਸ ਕਰੋ, ਆਸ਼ੀਸ਼ਿਤ ਕਰੋ ਪਿਤਾ। ਆਪਣੇ ਰਹਿਮ, ਆਪਣੇ ਫਜ਼ਲ ਨੂੰ ਭੇਜੋ ਪ੍ਰਭੂ ਜੀ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਅੱਜ ਇਹਨਾਂ ਸਾਰੇ ਘਰਾਂ ਤੇ ਹੋਵੇ ਪਿਤਾ ਜੀ। ਹਰ ਇੱਕ ਨੂੰ ਗਿਆਨ ਦੇ ਨਾਲ ਭਰਪੂਰ ਕਰੋ ਪਿਤਾ। ਤੁਹਾਡਾ ਗਿਆਨ ਇਹਨਾਂ ਦੇ ਵਿੱਚ ਵਾਸ ਕਰੇ ਪਿਤਾ। ਤੁਹਾਡੀ ਕਿਰਪਾ ਇਹਨਾਂ ਦੇ ਅੰਦਰ ਹੋਵੇ ਪ੍ਰਭੂ ਜੀ।
ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲਗਾਉਣੇ ਖੁਦਾਵੰਦ। ਆਪਣੇ ਪਾਕ ਲਹੂ ਦੇ ਵਸੀਲੇ ਇਹਨਾਂ ਦਾ ਅਭਿਸ਼ੇਕ ਕਰੋ ਖੁਦਾ, ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਪਿਤਾ ਪਰਮੇਸ਼ਰ। ਹਰ ਇੱਕ ਰੋਗ, ਬੰਧਨ, ਬਿਪਤਾ, ਵਬਾ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ ਖੁਦਾਵੰਦਾ। ਤੁਸੀਂ ਆਪਣੀ ਦਇਆ ਨੂੰ ਅੱਜ ਇਹਨਾਂ ਤੇ ਭੇਜੋ ਖੁਦਾ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ ਖੁਦਾਵੰਦ, ਹਰ ਇੱਕ ਦੀ ਜ਼ਿੰਦਗੀ ਵਿੱਚ ਖੁਦਾਵੰਦ ਮਸੀਹੀ ਸੁਭਾਅ ਨੂੰ ਭੇਜੋ ਪਿਤਾ ਪਰਮੇਸ਼ਰ। ਹਰ ਇੱਕ ਦਾ ਸੁਭਾਅ ਮਸੀਹ ਯਿਸੂ ਜਿਹਾ ਹੋ ਜਾਵੇ ਖੁਦਾਵੰਦ। ਹਰ ਇੱਕ ਦੀ ਜ਼ਿੰਦਗੀ ਨੂੰ ਤੁਸੀਂ ਬਦਲ ਦਿਓ ਪਿਤਾ। ਤੁਹਾਡਾ ਰਹਿਮ, ਤੁਹਾਡਾ ਫਜ਼ਲ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡੇ ਲਹੂ ਦੇ ਵਸੀਲੇ ਇਹਨਾਂ ਦਾ ਅਭਿਸ਼ੇਕ ਕਰਦੇ ਹਾਂ, ਸਾਰੇ ਰੋਗਾਂ, ਬੰਧਨਾਂ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਦੇ ਖੁਦਾਵੰਦ। ਤੁਹਾਡੀ ਦਇਆ ਨੂੰ ਇਹਨਾਂ ਦੀ ਜ਼ਿੰਦਗੀ 'ਚ ਮੰਗਦੇ ਪਿਆਰੇ ਪਰਮੇਸ਼ਰ ਖੁਦਾ। ਆਪਣੇ ਆਤਮਾ ਦੇ ਵਸੀਲੇ ਇਹਨਾਂ ਦੀ ਮਦਦ ਕਰੋ, ਸਹਾਇਤਾ ਕਰੋ, ਦਇਆ ਕਰੋ ਪਿਆਰੇ ਖੁਦਾਵੰਦ। ਆਪਣੀ ਕਿਰਪਾ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਮਹਾਨ ਖੁਦਾ। ਤੁਹਾਡੇ ਦੂਤਾਂ ਦੀਆਂ ਵਾੜਾਂ ਚਾਰ ਚੁਫੇਰੇ ਲਗਾਉਣੇ ਖੁਦਾ। ਹਰ ਇੱਕ ਦੁੱਖ, ਮੁਸੀਬਤ, ਬਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰਦੇ ਖੁਦਾਵੰਦ। ਪੂਰੇ ਘਰਾਂ ਪਰਿਵਾਰਾਂ ਨੂੰ, ਇਹਨਾਂ ਦੇ ਹਰ ਇੱਕ ਦੁੱਖ, ਮੁਸੀਬਤ, ਪਰੇਸ਼ਾਨੀ ਨੂੰ ਖੁਦਾ ਤੁਹਾਡੇ ਹੱਥਾਂ ਸੌਂਪਦੇ। ਸਾਰੀ ਚਿੰਤਾ ਨੂੰ ਤੁਸੀਂ ਉਠਾ ਲਓ ਪਿਤਾ ਜੀ, ਔਰ ਸਾਰੇ ਹੀ ਰੋਗਾਂ ਤੋਂ ਆਜ਼ਾਦ ਕਰਦੇ ਪਿਤਾ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਕਾਰੋਬਾਰ ਤੇ ਲਗਾਇਆ ਜਾਵੇ ਖੁਦਾ, ਕਾਰੋਬਾਰਾਂ 'ਚ ਵਾਧੇ ਹੋਣ ਪ੍ਰਭੂ ਜੀ। ਜਦ ਵੀ ਕਿਸੇ ਸਰੀਰਕ ਰੋਗ ਬਿਮਾਰੀ ਤੋਂ ਲਗਾਇਆ ਜਾਵੇ ਖੁਦਾ, ਸਾਰੇ ਹੀ ਰੋਗ ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਪੂਰੇ ਪਰਿਵਾਰਾਂ ਦੀ ਜ਼ਿੰਦਗੀ 'ਚ ਮੰਗਦੇ ਖੁਦਾ। ਪੂਰੀ ਹੀ ਪ੍ਰਾਰਥਨਾ ਨੂੰ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।